ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਸਿਆਸਤ ਭਖੀ ਹੋਈ ਹੈ ਤੇ ਕਈ ਮੁੱਦੇ ਅਜਿਹੇ ਹੁੰਦੇ ਨੇ ਜਿਹੜੇ ਲਗਾਤਾਰ ਭਖੇ ਰਹਿੰਦੇ ਨੇ। ਇਹਨਾਂ ਮੁੱਦਿਆਂ ਦੇ ਉੱਤੇ ਕੋਈ ਨਾ ਕੋਈ ਪ੍ਰਤੀਕਰਮ ਆ ਹੀ ਜਾਂਦਾ ਹੈ। ਤੇ ਹੁਣ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਬੋਲੇ ਨੇ ਕਾਂਗਰਸ ਦੇ ਲੀਡਰ Rana Gurjeet Singh. ਉਹਨਾਂ ਨੇ ਸ਼੍ਰੀ ਦਰਬਾਰ ਸਾਹਿਬ ਨੂੰ ਮਿਲ ਰਹੀਆਂ ਧਮਕੀਆਂ ਦੇ ਉੱਤੇ ਵੀ ਪ੍ਰਤੀਕਰਮ ਦਿੱਤਾ ਹੈ ਤੇ ਸਰਕਾਰਾਂ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕੀਤੇ ਨੇ। ਦੂਜੇ ਪਾਸੇ ਉਹਨਾਂ ਨੂੰ ਪੁੱਛਿਆ ਗਿਆ ਕਿ ਕਾਂਗਰਸ ਦੇ ਵਿੱਚ ਸਾਰਾ ਕੁਝ ਠੀਕ-ਠਾਕ ਚੱਲ ਰਿਹਾ ਹੈ, ਤਾਂ ਉਹ ਕਹਿੰਦੇ ਨੇ ਕਿ ਕਾਂਗਰਸ ਪੂਰੀ ਤਰ੍ਹਾਂ ਮਜ਼ਬੂਤ ਹੈ, ਬਿਲਕੁਲ ਮਜ਼ਬੂਤ ਹੈ। ਤੇ ਨਾਲ ਹੀ ਉਹਨਾਂ ਨੇ ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ ਵੀ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਦੇ ਚਿਹਰੇ ਦਾ ਫੈਸਲਾ ਤੇ ਮੁੱਖ ਮੰਤਰੀ ਦਾ ਫੈਸਲਾ ਹਾਈ ਕਮਾਂਡ ਨੇ ਕਰਨਾ ਹੈ। ਕਾਰਨ ਇਹ ਹੈ ਕਿ ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ ਦੋ ਹਜ਼ਾਰ ਸਤਾਈ ਵਾਲੀਆਂ ਚੋਣਾਂ ਦੀ ਗੱਲ ਕਰ ਰਹੇ ਹਾਂ ਤਾਂ ਕਾਫੀ ਤਰ੍ਹਾਂ ਦੀਆਂ ਕਿਆਸਰਾਈਆਂ ਕਾਂਗਰਸ ਦੇ ਵਿੱਚ ਲੱਗ ਰਹੀਆਂ ਨੇ, ਕਈ ਤਰ੍ਹਾਂ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ Rana Gurjeet Singh ਨੇ ਉਹਨਾਂ ਸਾਰੇ ਦਾਅਵਿਆਂ ਦੇ ਉੱਤੇ ਵਿਰਾਮ ਲਗਾ ਦਿੱਤਾ ਹੈ, ਕਹਿ ਦਿੱਤਾ ਹੈ ਕਿ ਹਾਈ ਕਮਾਨ ਨੇ ਹੀ ਫੈਸਲਾ ਕਰਨਾ ਹੈ।
ਦੇਖੋ, ਚਾਹੇ ਭਾਰਤ ਸਰਕਾਰ ਹੋਵੇ, ਚਾਹੇ ਪੰਜਾਬ ਸਰਕਾਰ ਹੋਵੇ, ਇਹਨਾਂ ਦੋਵਾਂ ਦੀ ਬਰਾਬਰ ਦੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਤੁਹਾਨੂੰ ਯਾਦ ਹੋਵੇਗਾ ਜਦੋਂ ਆਪਰੇਸ਼ਨ ਸਿੰਦੂਰ ਅਖੀਰ ਦੀ ਚਰਨ 'ਚ ਸੀ ਤੇ ਆਰਮੀ ਦਾ ਕਲੇਮ ਸੀ ਕਿ ਮਿਜ਼ਾਈਲ ਜਾਂ ਰਾਕੇਟ ਅਸੀਂ ਇੰਟਰਸੈਪਟ ਕਰ ਦਿੱਤਾ ਰਾਹ 'ਚ, ਜਿਹੜਾ ਹਰਮੰਦਰ ਸਾਹਿਬ ਡਿੱਗਣਾ ਸੀ। ਇਹ ਕੋਈ ਛੋਟੀ ਗੱਲ ਨਹੀਂ ਸੀ। ਇਹ ਉਦੋਂ ਤੋਂ ਹੀ ਸਾਨੂੰ ਸੁਚੇਤ ਹੋਣਾ ਚਾਹੀਦਾ ਸੀਗਾ। ਹੁਣ ਤੇ ਸਮਾਂ ਬਹੁਤ ਬੀਤ ਗਿਆ ਔਰ ਇਹ ਬੜਾ ਗੰਭੀਰ ਮਸਲਾ ਸਿੱਖਾਂ ਦੀ ਆਸਥਾ ਨਾਲ ਜੁੜਿਆ। ਲੇਕਿਨ ਮੈਂ ਇੱਕ ਗੱਲ ਕਹਿਣੀ ਚਾਹੂੰਗਾ, ਜਿਹੜੇ ਨੇ ਵੀ ਮਾੜਾ ਹਰਮੰਦਰ ਸਾਹਿਬ ਦਾ ਸੋਚਿਆ ਵੀ, ਉਹ ਨਹੀਂ ਰਿਹਾ। ਔਰ ਜੇ ਕੋਈ ਬਾਹਰਲੀ ਸ਼ਕਤੀ ਆ ਜਾਂ ਕਿਤੇ ਦੀ ਵੀ ਸ਼ਕਤੀ ਆ, ਉਹ ਇਹਨੂੰ ਯੂਜ਼ ਜਾਂ ਮਿਸਯੂਜ਼ ਕਰਨਾ ਚਾਹੇ ਤੇ ਭਲਾ ਉਹਦਾ ਵੀ ਨਹੀਂ ਹੋਣਾ। ਇਹ ਗੱਲ ਦਿਮਾਗ 'ਚ ਰੱਖੋ।
ਰਾਣਾ ਜੀ, ਪ੍ਰਗਟ ਸਿੰਘ ਤੇ ਸੁਖਜਿੰਦਰ ਰੰਧਾਵਾ ਜਦੋਂ ਇਹ ਕਹਿੰਦੇ ਆ ਕਿ ਸੀਰੀਅਸ ਨਹੀਂ ਲਿਆ ਗਿਆ ਬੇਅਦਬੀ ਮਾਮਲੇ ਨੂੰ ਜਾਂ ਉਹਦੀ ਇਨਵੈਸਟੀਗੇਸ਼ਨ ਨੂੰ, ਫਿਰ ਪੂਰੀ ਕਾਂਗਰਸ ਪਾਰਟੀ ਦੇ ਸਵਾਲ ਖੜਦਾ, ਫਿਰ ਸੀਰੀਅਸ ਕੀ ਲੈਣਾ ਸੀਗਾ ਉਸ ਵੇਲੇ ਜਦੋਂ ਸੋਹਾਂ ਹੀ ਇਹਦੀਆਂ ਚੱਕੀਆਂ ਗਈਆਂ ਸੀ?
ਇਹ ਸਰਦਾਰ ਪ੍ਰਗਟ ਸਿੰਘ ਜੀ ਤੇ ਉਹਨਾਂ ਤੋਂ ਪੁੱਛਿਆ ਜਾਵੇ।
ਹੂੰ
ਉਹਨਾਂ ਨੇ ਕੱਲ ਬਿਆਨ ਦਿੱਤਾ ਆ ਔਰ ਜੋ
ਹੂੰ ਨਹੀਂ, ਜਦੋਂ ਸੁਖਜਿੰਦਰ ਰੰਧਾਵਾ ਕਹਿੰਦੇ ਕਿ ਐਸਆਈਟੀਜ਼ ਦੇ ਅੰਦਰ ਮੈਂ ਜਾ ਕੇ ਬਹਿੰਦਾ ਰਿਹਾ ਤੇ ਮੈਨੂੰ ਪਤਾ ਸੀ ਉੱਥੇ ਕੁਝ ਸੀਰੀਅਸਲੀ ਨਹੀਂ ਹੋ ਰਿਹਾ, ਫਿਰ ਸਾਰੀ ਕਾਂਗਰਸ ਤੇ ਸਵਾਲ ਖੜਦੇ ਆ।
ਇਹਦਾ ਜਵਾਬ ਤਾਂ ਉਹੀ ਦੇ ਸਕਦੇ ਆ।
सर, क्या लगता है कि कांग्रेस में सब कुछ ठीक ठाक चल रहा है?
बहुत बढ़िया, कांग्रेस बिल्कुल मजबूत है और आने वाले सत्ताईस में कांग्रेस मजबूती से लड़ेगी।
ਸਰ, ਜਦੋਂ ਸੁਖਜਿੰਦਰ
लेकिन जिस तरीके से कांग्रेस के नेता खुद कहते हैं कि मुख्यमंत्री पद छोड़ो, पहले कांग्रेस को इकट्ठा करो, तो ये क्या मैसेज देता है?
कौन नेता कहता है? मुख्यमंत्री तो हमारी हाई कमांड ने बनाना है।
और अगर कोई इंडिविजुअल ये कहे कि मैं मुख्यमंत्री हूँ, या जिसने भी कहा है, जब जब भी कहा है, जनता जानती है।
ਰਾਣਾ ਜੀ, ਕਾਂਗਰਸ ਦੇ ਦੋ ਲੀਡਰ ਕਹਿ ਰਹੇ ਆ ਕਿ ਕੱਲ ਕੰਮ ਹੋ ਨਹੀਂ ਸੀ ਰਿਹਾ, ਤੁਸੀਂ ਕਹਿ ਰਹੇ ਹੋ ਕਾਂਗਰਸ ਮਜ਼ਬੂਤ ਹੈ। ਸਮਝ ਹੀ ਨਹੀਂ ਆ ਰਿਹਾ ਮਜ਼ਬੂਤ ਹੈ।
ਦੋ ਲੀਡਰਾਂ ਨੇ ਕਿਹਨਾਂ ਨੇ ਕਹਿਤਾ ਵੀ ਕੰਮ ਨਹੀਂ ਹੋ ਰਿਹਾ?
ਪ੍ਰਗਟ ਸਿੰਘ ਕਹਿੰਦੇ ਨਾ ਉਦੋਂ ਕਿ ਪਹਿਲਾਂ ਕੰਮ ਹੋਇਆ ਬੇਅਦਬੀ ਦੇ ਉੱਤੇ, ਸੁਖਜਿੰਦਰ ਰੰਧਾਵਾ ਕਹਿੰਦੇ ਸੀਰੀਅਸ ਨਹੀਂ ਲਿਆ ਗਿਆ, ਪ੍ਰਗਟ ਸਿੰਘ ਕਹਿੰਦੇ
ਇਹ ਇਹ ਇਹਨਾਂ ਦੋਨਾਂ ਨੂੰ ਪੁੱਛੋ।
ਉਹ ਵੀ ਕਾਂਗਰਸ ਦਾ ਹਿੱਸਾ ਨੇ।
ਨਹੀਂ, ਹਿੱਸਾ ਹਿੱਸਾ ਤਾਂ ਹਿੱਸਾ ਮੈਂ ਵੀ ਹਾਂ। ਮੈਂ ਤੇ ਨਾ ਪਹਿਲਾਂ ਕਦੇ ਟਿੱਪਣੀ ਕੀਤੀ, ਨਾ ਮੈਂ ਅੱਜ ਕਰਾਂ। ਇਹ ਉਹਨਾਂ ਦੋਨਾਂ ਨੂੰ ਪੁੱਛੋ ਕਿ ਵੀ ਆਪਣੀ ਆਪਣੀ ਪ੍ਰਤੀਕਿਰਿਆ ਦਿਓ, ਉਹ ਦੇਣਗੇ ਜੋ ਕਹਿੰਦੇ ਉਹ ਠੀਕ ਹੈ।
ਸਰ, ਅਕਾਲੀ ਭਾਜਪਾ ਗੱਠਜੋੜ ਨੂੰ ਲੈ ਕੇ ਗੱਲਾਂ ਚੱਲ ਰਹੀਆਂ ਨੇ, ਕੀ ਲੱਗਦਾ ਦੋ ਹਜ਼ਾਰ ਸਤਾਈ ਦੇ ਵਿੱਚ ਕਿਸ ਤਰੀਕੇ ਨਾਲ?
ਗੱਲ ਆ ਵੀ ਇਕੱਠੇ ਹੋ ਜਾਣ, ਅਲੱਗਾ ਹੋ ਜਾਣ, ਅਕਾਲੀ ਦਲ ਦੀ ਜੋ ਕ੍ਰੈਡੀਬਿਲਟੀ ਆ ਉਹ ਇਕੱਠੇ ਹੋਇਆ ਨਹੀਂ ਵੱਧ ਜਾਣੀ। ਔਰ ਬੀਜੇਪੀ ਨੇ ਜੋ ਕਿਸਾਨਾਂ ਨਾਲ ਕੀਤਾ, ਉਹ ਇਕੱਠੇ ਹੋਣ 'ਚ ਵੀ ਅਕਾਲੀ ਦਲ ਦਾ ਨੁਕਸਾਨ ਹੋਊਗਾ, ਮੇਰਾ ਆਪਣਾ ਮੰਨਣਾ। ਬਾਕੀ ਵੀ ਸਮੇਂ ਬਲਵਾਨ ਹੈ, ਅੱਜ ਤੋਂ ਡੇਢ ਸਾਲ ਬਾਅਦ ਪਤਾ ਨਹੀਂ ਕਿਹੜੇ ਕਿਹੜੇ ਇਵੈਂਟ ਹੋਣੇ ਆ, ਕਿੱਧਰ ਨੂੰ ਕੰਮ ਤੁਰਨਾ, ਲੇਕਿਨ ਕਾਂਗਰਸ ਤਿਆਰ ਹੈ।
ਰਾਣਾ ਜੀ, ਕਾਂਗਰਸ ਅਕਾਲੀ ਦਲ ਦੀ ਹੋਂਦ ਦੇ ਵਿੱਚ ਇੱਕ ਪੰਜ ਮੈਂਬਰੀ ਕਮੇਟੀ ਵੀ ਆਉਂਦੀ ਪਈ ਆ ਹੌਲੀ ਹੌਲੀ ਕਰਕੇ, ਹੋ ਸਕਦਾ ਕਿ ਸਟਰਕਚਰ ਵੀ ਉਹ ਆਪਣਾ ਦੇ ਦੇਣ ਪੋਲੀਟੀਕਲ ਪਾਰਟੀ ਦਾ। ਕਿਵੇਂ ਦੇਖਦੇ ਹੋ, ਉਹਨਾਂ ਦੇ ਆਉਣ ਦੇ ਨਾਲ ਫਰਕ ਪੈਂਦਾ ਕਿ ਨਹੀਂ?
ਦੇਖੋ, ਇਹ ਡਿਵੀਜ਼ਨ ਆਫ ਵੋਟਸ ਅਕਾਲੀ ਦਲ ਦੀ ਵੋਟਾਂ ਦਾ ਡਿਵੀਜ਼ਨ ਹੋਣਾ, ਕਾਂਗਰਸ ਦੀ ਵੋਟਾਂ ਦਾ ਡਿਵੀਜ਼ਨ ਨਹੀਂ ਹੋਣਾ।
ਤੇ ਤੁਹਾਨੂੰ ਲੱਗਦਾ ਪੰਥ ਇਕੱਠਾ ਹੋਊਗਾ, ਉਹ ਜਿਵੇਂ ਉਹ ਹੋਕਾ ਦੇ ਰਿਹਾ ਕਿ?
ਇਹ ਤਾਂ ਪੰਥ ਵਾਲੇ ਦੱਸ ਸਕਦੇ ਆ। ਰਾਣਾ ਗੁਰਜੀਤ ਹੁਣ ਜਾਖੜ ਸਾਹਿਬ ਲੱਗੇ ਜ਼ੋਰ ਲਾਉਣ ਤੇ, ਲੇਕਿਨ ਮੈਂ ਕਹਾਂ ਕਿ ਵੀ ਮੇਰੇ ਕਹੇ ਤੇ ਪੰਥ ਨੇ ਲੜਨਾ ਜਾਂ ਪੰਥ ਨੇ ਇਕੱਠੇ ਹੋਣਾ, ਨਹੀਂ। ਉਹਨਾਂ ਦੀ ਆਪਣੀਆਂ ਪੰਥ ਦੀਆਂ ਨੀਤੀਆਂ, ਉਹ ਤੇ ਮੈਂ ਕੋਈ ਟਿੱਪਣੀ ਨਹੀਂ ਕਰਨੀ। ਗੱਲ ਕਾਂਗਰਸ ਦੀ ਕਰੀਏ, ਕਾਂਗਰਸ ਮਜ਼ਬੂਤ ਹੈ, ਮਜ਼ਬੂਤੀ ਨਾਲ ਲੜੇਗੀ।
ਜ਼ਿਕਰਯੋਗ ਹੈ ਕਿ ਲੁਧਿਆਣਾ ਜ਼ਿਮਨੀ ਚੋਣ ਨੂੰ ਲੈ ਕੇ ਕਾਂਗਰਸ ਦੇ ਵਿੱਚ ਥੋੜਾ ਜਿਹਾ ਨਾਰਾਜ਼ਗੀਆਂ ਦਾ ਸਿਲਸਿਲਾ ਸ਼ੁਰੂ ਹੋਇਆ ਸੀ, ਕਿਉਂਕਿ ਆਪਸ ਦੇ ਵਿੱਚ ਮੀਟਿੰਗਾਂ ਨੂੰ ਲੈ ਕੇ ਵੀ ਸਵਾਲ ਖੜੇ ਹੋਏ ਸੀਗੇ ਤੇ ਕੁੱਲ ਮਿਲਾ ਕੇ ਇਹਨਾਂ ਸਾਰੀਆਂ ਕਿਆਸਰਾਈਆਂ ਦੇ ਉੱਤੇ ਇੱਕ ਤਰ੍ਹਾਂ ਦਾ ਵਿਰਾਮ ਲਾ ਦਿੱਤਾ Rana Gurjeet Singh ਨੇ ਕਿ ਕਾਂਗਰਸ ਦੇ ਵਿੱਚ ਕੋਈ ਨਾਰਾਜ਼ਗੀ ਨਹੀਂ, ਸਾਰੇ ਮਜ਼ਬੂਤ ਨੇ, ਇਕਜੁੱਟ ਨੇ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।